ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ, ਕਈ ਵਾਰ ਅਧੂਰੀ ਜਾਣਕਾਰੀ ਸਾਡੇ ਜੀਵਨ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਪੈਦਾ ਕਰ ਦਿੰਦੀ ਹੈ, ਕਿਉਂਕਿ ਜਿੰਨਾ ਚਿਰ ਕਿਸੇ ਗੱਲ ਦੀ, ਕਿਸੇ ਕੰਮ ਦੀ ਪੂਰੀ ਜਾਣਕਾਰੀ ਨਾ ਹੋਵੇ ਤਾਂ ਕਦੇ ਵੀ ਉਹ ਕੰਮ ਨੇਪਰੇ ਚੜ੍ਹ ਨਹੀਂ ਸਕਦਾ। ਜਿਸ ਤਰ੍ਹਾਂ ਇੱਕ ਪੰਜਾਬ ਬਜ਼ੁਰਗ ਗੱਲ ਸੁਣਾਇਆ ਕਰਦੇ ਸਨ ਕਿ ਇੱਕ ਸੇਠ ਨੇ ਆਪਣੇ ਅੰਤਲੇ ਸਮੇਂ, ਜਿਸ ਸਮੇਂ ਉਸ ਦੀ ਮੌਤ ਹੋਣ ਤੋਂ ਕੁਝ ਸਮਾਂ ਪਹਿਲਾਂ, ਆਪਣੇ ਪੁੱਤਰ ਨੂੰ ਕੋਲੇ ਸੱਦਿਆ ਅਤੇ ਸੱਦ ਕੇ ਆਖਿਆ ਕਿ ਬੇਟਾ, ਮੇਰੇ ਚਲੇ ਜਾਣ ਤੋਂ ਬਾਅਦ ਤੂੰ ਘਰ ਦੀ ਅਤੇ ਕਾਰੋਬਾਰ ਦੀ ਜ਼ਿੰਮੇਵਾਰੀ ਨੂੰ ਸੰਭਾਲਣਾ ਹੈ। ਇੱਕ ਤਾਂ ਜਦੋਂ ਤੂੰ ਆਪਣੀ ਦੁਕਾਨ 'ਤੇ ਜਾਣਾ ਤਾਂ ਛਾਵੇਂ ਛਾਵੇਂ ਜਾਣਾ ਅਤੇ ਛਾਵੇਂ ਛਾਵੇਂ ਹੀ ਮੁੜ ਕੇ ਆਉਣਾ। ਦੂਸਰਾ, ਜਦੋਂ ਵੀ ਖਾਣਾ ਮਿੱਠਾ ਖਾਣਾ। ਤੀਸਰੀ ਗੱਲ ਕਿ ਤੇਰੀ ਵਿਆਹ ਸ਼ਾਦੀ ਹੋਵੇਗੀ ਤਾਂ ਜੇਕਰ ਆਪਣੀ ਔਰਤ ਨੂੰ, ਘਰਵਾਲੀ ਨੂੰ ਘੂਰਨਾ ਪਵੇ, ਕਦੇ ਕੁੱਟਣਾ ਮਾਰਨਾ ਪੈ ਜਾਵੇ ਤਾਂ ਬੰਨ੍ਹ ਕੇ ਕੁੱਟਣਾ ਮਾਰਨਾ। ਇਹ ਗੱਲਾਂ ਮੇਰੀਆਂ ਤੂੰ ਧਿਆਨ ਦੇ ਨਾਲ ਪੱਲੇ ਬੰਨ੍ਹ ਕੇ ਰੱਖਣੀਆਂ। ਤਾਂ ਉਸ ਬੱਚੇ ਨੇ ਆਪਦੇ ਬਾਪ ਨੂੰ ਦੁਹਰਾ ਕੇ ਨਾ ਪੁੱਛਿਆ ਕਿ ਇਹਨਾਂ ਦਾ ਮਤਲਬ ਕੀ ਹੈ। ਸਮਾਂ ਪਿਆ, ਉਹ ਸੇਠ ਦੀ ਮੌਤ ਹੋ ਜਾਂਦੀ ਹੈ ਅਤੇ ਮੌਤ ਤੋਂ ਸੇਠ ਦੀ ਮੌਤ ਤੋਂ ਬਾਅਦ ਉਸਦਾ ਬੇਟਾ ਕਾਰੋਬਾਰ 'ਤੇ ਜਾਣ ਵਾਸਤੇ ਆਪਣੇ ਪਿਓ ਦੀ ਆਖੀ ਗੱਲ ਕਿ ਛਾਵੇਂ ਜਾਣਾ ਅਤੇ ਛਾਵੇਂ ਆਉਣਾ, ਤਾਂ ਉਸਨੇ ਆਪਣੇ ਘਰ ਤੋਂ ਲੈ ਕੇ ਦੁਕਾਨ ਦੇ ਤੱਕ ਚਾਨਣੀਆਂ ਲਵਾ ਲਈਆਂ ਤਾਂ ਕਿ ਮੇਰੇ ਰਸਤੇ ਵਿੱਚ ਛਾਂ ਰਵੇ। ਦੂਸਰੀ ਗੱਲ ਕਿ ਉਸਨੇ ਸੁਬਾਹ ਸ਼ਾਮ ਮਿੱਠਾ ਖਾਣਾ ਸ਼ੁਰੂ ਕਰ ਦਿੱਤਾ। ਜਿਹੜੇ ਉਹਦੀ ਦੁਕਾਨ 'ਤੇ ਨੌਕਰ ਚਾਕਰ ਕੰਮ ਕਰਦੇ ਸਨ, ਉਹ ਵੀ ਰੂਟੀਨ ਦੇ ਵਿੱਚ ਮਿੱਠਾ ਖਾ ਖਾ ਕੇ ਪਰੇਸ਼ਾਨ ਹੋ ਗਏ। ਅਤੇ ਤੀਸਰੀ ਗੱਲ ਕਿ ਉਸਦੇ ਪਿਓ ਦੀ ਮੌਤ ਤੋਂ ਬਾਅਦ ਉਹਦਾ ਵਿਆਹ ਹੋ ਗਿਆ ਅਤੇ ਉਹ ਜਦੋਂ ਕਦੇ ਪਰਿਵਾਰ ਦੇ ਵਿੱਚ ਥੋੜ੍ਹੀ ਬਹੁਤ ਮੀਆਂ ਬੀਵੀ ਦੇ ਵਿੱਚ ਨੋਕ ਝੋਕ, ਲੜਾਈ ਝਗੜਾ ਹੋ ਜਾਂਦਾ ਹੈ ਤਾਂ ਉਹ ਕੀ ਕਰਿਆ ਕਰੇ ਕਿ ਆਪਣੇ ਘਰਵਾਲੀ ਨੂੰ ਰੱਸੇ ਦੇ ਨਾਲ ਬੰਨ੍ਹ ਕੇ ਕੁੱਟਿਆ ਕਰੇ।
ਤਾਂ ਇੱਕ ਦੋ ਵਾਰ ਤਾਂ ਉਸਦੇ ਘਰ ਵਾਲੀ ਨੇ ਬਰਦਾਸ਼ਤ ਕੀਤਾ, ਪਰ ਉਹਦਾ ਰੂਟੀਨ ਹੋਣ ਕਰਕੇ, ਵਾਰ-ਵਾਰ ਇਹ ਹਰਕਤ ਹੋਣ ਕਰਕੇ ਉਸਨੇ ਆਪਦੇ ਬਾਪ ਨੂੰ ਇਹ ਸਾਰੀ ਗੱਲ ਦੱਸੀ। ਤਾਂ ਉਹਦਾ ਬਾਪ ਆਇਆ, ਉਸਨੇ ਸਾਰੀ ਚੀਜ਼ ਨੂੰ ਵੇਖਿਆ ਕਿ ਕਿਵੇਂ ਇਸਨੇ ਟੈਂਟ ਲਾ ਰੱਖਿਆ ਰਸਤੇ ਦੇ ਵਿੱਚ, ਹਰ ਟਾਈਮ ਸੁਬਾਹ ਸ਼ਾਮ ਦੁਪਹਿਰ ਨੂੰ ਮਿੱਠਾ ਹੀ ਖਾਂਦਾ ਹੈ। ਤਾਂ ਉਸਨੇ ਪੁੱਛਿਆ ਕਿ ਬੇਟਾ, ਇਸ ਦਾ ਕੀ ਕਾਰਨ ਹੈ? ਤਾਂ ਉਹ ਕਹਿਣ ਲੱਗਾ ਕਿ ਮੇਰੇ ਬਾਪ ਨੇ ਇਹ ਮੈਨੂੰ ਤਿੰਨ ਗੱਲਾਂ ਆਖੀਆਂ ਸਨ ਕਿ ਛਾਵੇਂ ਜਾਣਾ ਅਤੇ ਛਾਵੇਂ ਆਉਣਾ, ਮਿੱਠਾ ਹੀ ਖਾਣਾ ਅਤੇ ਬੰਨ੍ਹ ਕੇ ਕੁੱਟਣਾ। ਤਾਂ ਉਹ ਬਜ਼ੁਰਗ, ਉਸਦਾ ਜੋ ਸਹੁਰਾ ਸੀ, ਉਹ ਸਮਝਦਾਰ ਸੀ, ਸਿਆਣਾ ਸੀ। ਉਸਨੇ ਆਖਿਆ, ਪੁੱਤਰ ਬੇਟਾ, ਤੇਰੇ ਬਾਪ ਨੇ ਮਰਨ ਤੋਂ ਪਹਿਲਾਂ ਇਹ ਆਖਿਆ ਸੀ ਕਿ ਆਪਣੀ ਦੁਕਾਨ ਤੇ, ਆਪਣੇ ਕਾਰੋਬਾਰ ਤੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਾਣਾ ਹੈ ਅਤੇ ਹਨੇਰੇ ਹੋਏ ਤਾਰੇ ਚੜ੍ਹਿਆਂ ਤੋਂ ਆਉਣਾ, ਕਿਉਂਕਿ ਸੂਰਜ ਚੜ੍ਹਨ ਤੋਂ ਪਹਿਲਾਂ ਵੀ ਹਨੇਰਾ ਹੈ ਅਤੇ ਰਾਤ ਦੇ ਸਮੇਂ ਵੀ ਹਨੇਰਾ ਹੋਵੇਗਾ, ਛਾਂ ਹੋਵੇਗੀ, ਤਾਰਿਆਂ ਦੀ ਛਾਂ ਹੋਵੇਗੀ। ਦੂਸਰੀ ਗੱਲ ਜਿਹੜੀ ਤੈਨੂੰ ਤੇਰੇ ਬਾਪ ਨੇ ਮਿੱਠਾ ਖਾਣ ਦੀ ਆਖੀ ਸੀ, ਉਹ ਆਖਿਆ ਸੀ ਕਿ ਤੇਰਾ ਕੰਮਕਾਰ ਹੋਵੇ, ਦੁਕਾਨ 'ਤੇ ਗਾਹਕ ਖੜ੍ਹਾ ਹੋਵੇ ਅਤੇ ਤੂੰ ਆਖੇਂ ਕਿ ਰੁਕ ਜਾਓ, ਮੈਨੂੰ ਖਾਣਾ ਖਾ ਲੈਣ ਦਿਓ, ਮੇਰਾ ਖਾਣਾ ਠਰ ਜਾਵੇਗਾ। ਪੁਰਾਣੇ ਬਜ਼ੁਰਗ ਬੇਹੇ ਨੂੰ ਮਿੱਠਾ ਕਹਿੰਦੇ ਸਨ। ਅਕਸਰ ਅਸੀਂ ਗੁਰੂ ਘਰਾਂ ਦੇ ਵਿੱਚ ਮਿ ਬੇਹੇ ਪ੍ਰਸ਼ਾਦਿਆਂ ਨੂੰ ਮਿੱਠੇ ਪ੍ਰਸ਼ਾਦੇ ਕਹਿੰਦੇ ਗੁਰੂ ਘਰ ਦੇ ਸੇਵਾਦਾਰ ਸੁਣੇ ਹੋਣਗੇ। ਤੀਜੀ ਗੱਲ ਜਿਹੜੀ ਉਸਨੇ ਆਖਿਆ ਸੀ ਕਿ ਆਪਣੀ ਔਰਤ ਨੂੰ, ਆਪਣੇ ਘਰਵਾਲੀ ਨੂੰ ਬੰਨ੍ਹ ਕੇ ਕੁੱਟਣਾ, ਉਸਦਾ ਮਤਲਬ ਇਹ ਸੀ ਕਿ ਔਰਤ ਨੂੰ ਜਦੋਂ ਵੀ ਕਦੇ ਝਿੜਕਣਾ ਹੋਵੇ ਤਾਂ ਜਦੋਂ ਵਿਆਹ ਤੋਂ ਬਾਅਦ ਮਾਲਕ ਵੱਲੋਂ ਬੱਚਾ ਬੱਚੀ ਪੈਦਾ ਹੋ ਜਾਵੇ ਤਾਂ ਉਸ ਤੋਂ ਬਾਅਦ ਝਿੜਕੋ, ਤਾਂ ਕਿ ਔਰਤ ਬੱਚੇ ਦੀ ਸਾਂਝ ਦੇ ਨਾਲ ਬੱਝ ਜਾਂਦੀ ਹੈ। ਤੇਰੇ ਬਾਪ ਨੇ ਰੱਸੇ ਨਾਲ ਬੰਨ੍ਹਣ ਨੂੰ ਨਹੀਂ ਆਖਿਆ ਸੀ, ਉਸਨੇ ਰਿਸ਼ਤਿਆਂ ਦੀ ਸਾਂਝ ਦੇ ਨਾਲ, ਮੋਹ ਦੀਆਂ ਤੰਦਾਂ ਦੇ ਨਾਲ ਬੰਨ੍ਹਣ ਨੂੰ ਆਖਿਆ ਸੀ। ਜਦੋਂ ਉਸ ਨੌਜਵਾਨ ਸੇਠ ਦੇ ਬੱਚੇ ਨੂੰ ਇਹ ਗੱਲ, ਤਿੰਨਾਂ ਗੱਲਾਂ ਦੀ ਸਮਝ ਪਈ ਤਾਂ ਉਹ ਬੜਾ ਪਛਤਾਇਆ। ਸੋ ਦੋਸਤੋ, ਕਈ ਵਾਰ ਸਾਨੂੰ ਅਧੂਰੀ ਜਾਣਕਾਰੀ, ਗੱਲ ਦੀ ਪੂਰੀ ਸਮਝ ਨਾ ਹੋਣਾ ਸਾਡੇ ਵਾਸਤੇ ਬਹੁਤ ਜ਼ਿਆਦਾ ਮੁਸ਼ਕਲਾਂ ਪੈਦਾ ਕਰ ਦਿੰਦੀ ਹੈ। ਜੇ ਇਹ ਗੱਲ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਿਆ ਜੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।